ਅ, ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਲਗਾਤਾਰ ਤਸਵੀਰਾਂ ਦੇਖਦੇ ਪਏ ਹੋ ਕਿ ਜਿੱਥੇ ਕਿ ਸੁੱਕੇ ਰਾਸ਼ਨ ਦੀ ਤੇ ਪਾਣੀ ਦੀ ਜਿਹੜੀ ਉਹ ਰਸਦ ਲਗਾਤਾਰ ਚੱਲਦੀ ਪਈ ਹੈ, ਉੱਥੇ ਤੁਸੀਂ ਦੇਖਦੇ ਪਏ ਹੋ ਵੀ ਅ, ਬਹੁਤ ਸਾਰੀਆਂ ਜਿਹੜੀਆਂ ਨੇ ਉਹ ਟਰਾਲੀਆਂ ਦੇ ਵਿੱਚ ਪੱਕਿਆ ਹੋਇਆ ਰਾਸ਼ਨ ਵੀ ਜਿਹੜਾ ਆ ਉਹ ਲੋਕ ਲੈ ਕੇ ਪਹੁੰਚਦੇ ਪਏ ਨੇ। ਗੱਲਬਾਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਦੇ ਆ ਕਿ ਇੱਥੇ ਅ, ਵੀਰ ਕਿੱਥੋਂ ਆਏ ਨੇ ਤੇ ਕਿਸ ਤਰ੍ਹਾਂ ਜਿਹੜੇ ਨੇ ਉਹ ਅ, ਕਿੱਥੋਂ ਆਏ ਨੇ। ਤੇ ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਇਸ ਟਾਈਮ ਜਿਹੜਾ ਆ ਉਹ ਉਹ ਜਿਹੜਾ ਆ ਪੱਕਿਆ ਹੋਇਆ ਰਾਸ਼ਨ ਜਿਹੜਾ ਆ ਵੀਰ ਲੈ ਕੇ ਆਏ ਨੇ ਤੇ ਲਗਾਤਾਰ ਜਿਹੜਾ ਆ ਅ, ਪੱਕਿਆ ਹੋਇਆ ਰਾਸ਼ਨ ਵੀ ਜਿਹੜਾ ਆ ਉਹ ਵੀਰ ਵੰਡਦੇ ਪਏ। ਵੀਰ ਜੀ, ਕਿੱਥੋਂ ਆਏ ਹੋ?
ਹਾਂਜੀ, ਸੁਜਾਨਪੁਰ ਪਿੰਡ ਸ਼ਹਿਰ ਸਨੀ ਜੀ।
ਸ਼ਹਿਰ ਸਨੀ ਪਿੰਡ ਬੇ- ਜਿਹੜਾ ਆਪਣਾ ਪਿੰਡ ਡੁੱਬਿਆ ਨਾ, ਭੂਰ ਚੱਕ, ਬੇੜੀਆਂ, ਕੋਠੇ, ਉਹਨਾਂ ਦੇ ਨਾਲ ਹੀ ਸਾਡਾ ਪਿੰਡ ਸ਼ਹਿਰ ਸਨੀ।
ਸ਼ਹਿਰ ਕੋਲੋਂ।
ਸਾਡਾ ਪਿੰਡ ਵੀ ਚਾਰੇ ਪਾਸੋਂ ਪਾਣੀ ਨਾਲ ਘਿਰਿਆ ਸੀਗਾ ਤੇ ਪਿੰਡ 'ਚ ਪਾਣੀ ਨਹੀਂ ਵੜਿਆ, ਪਰ ਅਸੀਂ ਬਚ ਗਏ ਆ। ਇਸ ਕਾਰਨ ਸਾਡੇ ਪਿੰਡ ਨੇ ਜਿਹੜੀ ਇਹ ਲੰਗਰ ਦੀ ਸੇਵਾ ਸਟਾਰਟ ਕੀਤੀ ਆ।
ਆਪਣਾ ਪਿੰਡ ਵੀ ਡੁੱਬਣ ਦਾ ਮਹਾ ਬਚਿਆ, ਫਿਰ ਵੀ ਸੇਵਾ ਲੈ ਕੇ।
ਬਚ ਗਿਆ, ਸੇਵਾ ਕਰਨ ਦੇ ਆ, ਕਿਉਂਕਿ ਸਾਨੂੰ ਉੱਥੇ ਲਾਗੇ ਬੰਨੇ ਜਿੰਨੇ ਵੀ ਪਿੰਡ ਆ ਸਾਰਿਆਂ ਦਾ ਸਹਿਯੋਗ ਮਿਲਣ ਡਿਆ। ਇਸ ਕਰਕੇ ਸਾਰਾ ਪਿੰਡ ਜਿਹੜਾ ਉਹ ਸੇਵਾ ਤੇ ਲੱਗਿਆ। ਅੱਜ ਸਾਨੂੰ ਨੌਂ ਦਿਨ ਹੋ ਗਏ ਲਗਾਤਾਰ।
ਕੀ ਕੀ ਲੈ ਕੇ ਆਏ ਹੋ?
ਸਾਡੇ ਕੋਲ ਜੀ ਰਾਸ਼ਨ ਦੀ ਸਾਰੀ ਸਮੱਗਰੀ ਹੈਗੀ ਆ, ਲੇਡੀਜ਼ ਦਾ ਸਮਾਨ, ਬੱਚਿਆਂ ਦਾ ਸਮਾਨ ਹੈ, ਕੱਪੜੇ ਹੈਗੇ ਆ, ਹਰ ਤਰ੍ਹਾਂ ਦੀ ਵੈਰਾਈਟੀ ਰੱਖੀ ਆ ਅਸੀਂ।
ਕੱਪੜੇ ਵੀ ਲੈ ਕੇ ਆਏ ਹੋ?
ਹਾਂਜੀ, ਕੱਪੜੇ ਵੀ ਲੈ ਕੇ ਆਏ।
ਕੱਪੜਿਆਂ ਦੇ ਵਿੱਚ ਕੀ ਕੀ ਲੈ ਕੇ ਆਏ ਹੋ?
ਲੇਡੀਜ਼ ਕੱਪੜੇ ਆ, ਜੈਂਟਸ ਆ, ਬੱਚਿਆਂ ਦੇ ਆ, ਇਹ ਸਾਰੇ ਹੈਗੇ ਆ। ਇਹਨਾਂ ਸਾਰਾ ਕੁਝ ਲੈ ਕੇ।
ਸਾਰਾ ਕੁਝ ਲੈ ਕੇ ਆਏ ਹੋ। ਤੇ ਅਹ, ਕਿੰਨੇ ਕੁ ਜਣੇ ਰਲ ਕੇ, ਪੂਰਾ ਪਿੰਡ ਰਲ ਕੇ?
ਪੂਰਾ ਪਿੰਡ ਕੀ, ਪੂਰੇ ਹ- ਜਿੰਨੇ ਵੀ ਨੇੜੇ ਤੇੜੇ ਪਿੰਡ ਆ ਸਾਡੇ ਸਾਰੇ ਸਾਰੇ ਸਾਡੀ ਸਪੋਰਟ ਕਰਨ ਡੇ ਆ ਤੇ ਜੋ ਰਾਸ਼ਨ ਸਾਡੀ ਟੀਮ ਨੂੰ ਮਿਲ ਰਿਹਾ ਉਹ ਲੋਕਾਂ ਤੱਕ ਪਹੁੰਚਾ ਰਿਹਾ ਹਰ ਪ੍ਰਭਾਵਿਤ।
ਕੀ ਕਹਿਣਾ ਕੀ ਕਹਿਣਾ ਚਾਹੋਗੇ ਸੰਸਥਾਵਾਂ ਨੂੰ?
ਸੰਸਥਾਵਾਂ ਨੂੰ ਇਹ ਬੇਨਤੀ ਆ ਕਿ ਵੱਧ ਚੜ ਕੇ ਇਹਨਾਂ ਲੋਕਾਂ ਦਾ ਸਾਥ ਦਿਓ, ਕਿਉਂਕਿ ਆਉਣ ਵਾਲੇ ਜਿਹੜੇ ਇੱਕ ਫਸਲ ਇਹਨਾਂ ਦੀ ਇਹ ਬਰਬਾਦ ਹੋਈ ਆ, ਇੱਕ ਆਉਣ ਵਾਲੀ ਵੀ ਫਸਲ ਇਹਨਾਂ ਦੀ ਬਰਬਾਦ ਹੋ ਗਈ, ਕਾਰੋਬਾਰ ਵੀ ਮਿੱਟੀ ਹੋਇਆ। ਪਰ ਜਿਹੜਾ ਜ਼ਿਆਦਾ ਨੁਕਸਾਨ ਆ ਉਹ ਰਮਦਾਸ, ਡੇਰਾ ਬਾਬਾ ਨਾਨਕ ਜਿਹੜਾ ਉਸ ਇਲਾਕੇ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਆਪਾਂ ਲਗਾਤਾਰ ਚਾਰ ਦਿਨ ਉਦੋਂ ਘੁੰਮੇ ਆ ਉਸ ਸਾਈਡ ਦੇ ਵਿੱਚ।
ਲਗਾਤਾਰ ਚਾਰ ਦਿਨ ਤੋਂ ਕਰਦੇ ਪਏ ਹੋ ਸੇਵਾ?
ਨਹੀਂ, ਨੌਂ ਦਿਨ ਹੋ ਗਿਆ ਸਾਨੂੰ, ਦਿਨ ਰਾਤ ਚੱਲਣ ਡੇ ਆ, ਲਗਾਤਾਰ ਚੱਲਣ ਡੇ ਅਸੀਂ।
ਨੌ ਦਿਨ ਸੇਵਾ ਕਰਦੇ ਲਗਾਤਾਰ ਹੀ। ਬਹੁਤ ਵਧੀਆ ਜੀ। ਲਗਾਤਾਰ ਤੁਸੀਂ ਦੇਖਦੇ ਪਏ ਹੋ ਵੀ ਇਹ ਜਿਹੜੀ ਟੀਮ ਹੈ ਮਾਧੋਪੁਰ ਤੋਂ ਅਹ, ਜਿਹੜੀ ਪ- ਪਹੁੰਚੀ ਹੋਈ ਹੈ, ਸਹਿ ਸ਼ਹਿਰ ਸਨੀ ਸ਼ਹਿਰ ਸਨੀ ਤੋਂ ਜਿਹੜਾ ਆ ਇਹ ਪਹੁੰਚੇ ਹੋਏ ਨੇ। ਤੇ ਲਗਾਤਾਰ ਟੀਮਾਂ ਜਿਹੜੀਆਂ ਨੇ, ਵੱਖ-ਵੱਖ ਟੀਮਾਂ ਜਿਹੜੀਆਂ ਨੇ ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਆ ਉਹ ਰਾਸ਼ਨ ਲੈ ਕੇ ਇੱਥੇ ਪਹੁੰਚਦੀਆਂ ਪਈਆਂ ਨੇ। ਇਸ ਟਾਈਮ ਅਸੀਂ ਕਾਨਾ ਪਿੰਡ ਤੋਂ ਜਿਹੜੀਆਂ ਨੇ ਉਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ ਲਗਾਤਾਰ। ਪਾਪਾ, ਕੀ ਕਹਿਣਾ ਚਾਹੋਗੇ?
ਮੈਂ ਵੀ ਬਾਹਰ ਦਾ ਬੰਦਾ ਭਾਈ, ਬਾਹਰੋਂ ਲੈ ਕੇ ਰਾ- ਰਾਸ਼ਨ ਲੈ ਕੇ ਸੰਨੀ ਜਨੌਰ ਤੋਂ।
ਬਾਹਰੋਂ ਆਏ ਹੋ? ਕਿੱਥੋਂ ਆਏ ਹੋ? ਸੰਨੀ ਕਨਾਲ ਤੋਂ।
ਹਾਂਜੀ ਹਾਂਜੀ।
ਕੀ ਲੈ ਕੇ ਆਏ ਹੋ?
ਆਹੀਂ ਰਾਸ਼ਨ ਸੁੱਕਾ ਲੈ ਕੇ ਆ ਰਹੇ ਹਾਂ।
ਸੁੱਕਾ ਰਾਸ਼ਨ।
ਹਾਂਜੀ।
ਹੋਰ ਕੀ ਕੀ ਲੈ ਕੇ ਆਏ ਹੋ?
ਸੁੱਕਾ ਰਾਸ਼ਨ, ਪਾਣੀ, ਬਿਸਕੁਟ, ਰਾਸ਼ਨ, ਬ੍ਰੈਡ।
ਕਿੰਨੇ ਕੁ ਦਿਨ ਹੋ ਗਏ ਲੱਗਿਆਂ ਨੂੰ?
ਅਸੀਂ ਅੱਜ ਹੀ ਆਏ ਹਾਂ, ਪਹਿਲੀ ਪਹਿਲੇ ਦਿਨ।
ਅੱਜ ਪਹਿਲੇ ਦਿਨ ਆਏ ਹੋ?
ਹਾਂ।
ਕੀ ਲੱਗਦਾ ਮਾਹੌਲ ਦੇਖ ਕੇ ਲੋਕਾਂ ਦਾ?
ਮਾਹੌਲ ਬਹੁਤ ਮਾੜਾ ਆ।
ਕਿ ਝੋਨਾ ਤੇ ਰੁੜ ਗਿਆ ਤੇ ਕਣਕ
ਬਹੁਤ ਵਿਚਾਰਿਆ ਰਿਹਾ ਹੀ ਕੱਖ ਨਹੀਂ, ਝੋਨਾ, ਬਿਸਤਰਾ, ਦਾਣਾ, ਫੱਕਾ ਸਭ ਮੁੱਕ ਗਿਆ।
ਸਾਰਾ ਕੰਮ ਖਰਾਬ ਹੋ ਗਿਆ।
ਹਾਂ।
ਅ, ਤਸਵੀਰਾਂ ਦੇ ਵਿੱਚ ਤੁਸੀਂ ਲਗਾਤਾਰ ਦੇਖਦੇ ਪਏ ਹੋ ਵੀ ਬਹੁਤ ਜ਼ਿਆਦਾ ਮੰਦੇ ਹਾਲ, ਬਹੁਤ ਸਾਰੀਆਂ ਟਰਾਲੀਆਂ, ਬਹੁਤ ਸਾਰੀਆਂ ਸੰਸਥਾਵਾਂ ਵੱਖ-ਵੱਖ ਪਿੰਡਾਂ ਤੋਂ ਜਿਹੜਾ ਆ ਉਹ ਨਿਕਲਦੀਆਂ ਪਈਆਂ ਤੇ ਸਾਡੀ ਟੀਮ ਹੈ ਜਿਹੜੀ ਉਹ ਅਗਲੇ ਪਿੰਡ ਦੇ ਲਈ ਜਿਹੜੀ ਨਿਕਲ ਪਈ ਹੈ। ਸਾਡੀ ਟੀਮ ਜਿਹੜੀ ਅਗਲੇ ਪਿੰਡ ਦੇ ਲਈ ਵਿਜ਼ਿਟ ਕਰਨ ਲਈ ਜਾ ਰਹੀ ਹੈ ਤੇ ਅਸੀਂ ਵੀ ਅੱਗੇ ਚੱਲਦੇ ਹਾਂ ਤੇ ਅੱਗੇ ਜਾ ਕੇ ਜਿਹੜੀ ਉਹ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਅ, ਕੋਸ਼ਿਸ਼ ਕਰਦੇ ਹਾਂ। ਫਿਲਹਾਲ ਅਸੀਂ ਕਾਹਨਾ ਪਿੰਡ ਤੋਂ ਜਿਹੜਾ ਹੈ ਨਿਕਲ ਕੇ ਅੱਗੇ ਚੱਲਦੇ ਹਾਂ ਤੇ ਬਣੇ ਰਹੋ ਇਸੇ ਤਰ੍ਹਾਂ DPC Punjabi ਦੀ ਟੀਮ ਦੇ ਨਾਲ। ਤੇ ਸਾਡੀ ਟੀਮ ਜਿਹੜੀ ਉਹ ਰੈਡੀ ਹੈ ਅੱਗੇ ਜਾਣ ਵਾਸਤੇ ਤੇ ਅਸੀਂ ਟੀਮ ਦੇ ਨਾਲ ਹੀ ਜਿਹੜਾ ਆ ਉਹ ਚੱਲਦੇ ਹਾਂ ਤੇ ਗੱਲਬਾਤ ਵੀ ਜਿਹੜੀ ਉਹ ਨਾਲ ਨਾਲ ਹੀ ਕਰਦੇ ਚੱਲਦੇ ਹਾਂ ਤੇ ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ।